ਪੰਜਾਬ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕੀਤਾ, ਉਹਨਾਂ ਦਾ ਇਸ ਤਰੀਕੇ ਨਾਲ ਚਲੇ ਜਾਣਾ ਬਹੁਤ ਦੁਖਦਾਈ ਆ। ਖੇਡ ਜਗਤ ਨੂੰ ਵੀ, ਸਾਡੇ ਪੰਜਾਬ ਨੂੰ ਵੀ, ਸਾਡੇ ਸਿੱਖ ਜਗਤ ਨੂੰ ਵੀ ਬਹੁਤ ਵੱਡਾ ਘਾਟਾ ਜੀ। ਇੰਟਰਵਿਊ 'ਚ ਕਹਿ ਰਹੇ ਸੀ ਕਿ ਮੈਨੂੰ ਪੱਗ ਲਾਹ ਕੇ ਕਹਿੰਦੇ ਦੌੜਨ ਵਾਸਤੇ, ਤੇ ਮੈਂ ਕਿਹਾ ਇਸ ਦੌੜ 'ਚ ਅਸੀਂ ਕਿ ਵੜੇਵੇਂ ਲੈਣੇ ਆ। ਤੇ ਉਹ ਜਿਹੜੀ ਚੀਜ਼ ਜਿਹੜੀ ਕਿ ਸਾਡੇ ਮਨ ਨੂੰ ਬੜੀ ਛੂਹੀ ਕਿ ਉਹਨਾਂ ਨੇ ਪੱਗ ਵਾਸਤੇ ਆਪਣੇ ਜਿਹੜਾ ਕੈਰੀਅਰ ਵੀ ਦਾਅ 'ਤੇ ਲਾਇਆ, ਪੱਗ ਦੀ ਆਨ ਸ਼ਾਨ ਨੂੰ ਬਾਹਰ ਰੱਖਿਆ।
ਆਪਣੇ ਪੁੱਤਰ ਦੇ ਉੱਪਰ ਬਹੁਤ ਉਹਨਾਂ ਦੇ ਸਾਥੀ ਇਲਜ਼ਾਮ ਲਾਈ ਜਾ ਰਹੇ ਆ ਕਿ ਜੇਲ੍ਹ ਦੇ ਵਿੱਚ ਨਸ਼ਾ ਕਰਦੇ ਨੇ ਅੰਮ੍ਰਿਤਪਾਲ ਸਿੰਘ ਹੋਣੀ।
ਜੇਲ੍ਹ 'ਚ ਨਸ਼ੇ ਕੀ ਇਦਾਂ ਵੀ ਉੱਦਾਂ ਹੀ ਪਏ ਉੱਥੇ ਵੀ ਜਿਹੜੇ ਮਰਜ਼ੀ ਚੁੱਕ ਕੇ ਖਾਈ ਜਾਓ। ਪੰਜਾਬ ਦੀਆਂ ਜੇਲ੍ਹਾਂ 'ਚ ਸਾਡੀ ਸਰਕਾਰ ਨੇ ਹਾਲਾਤ ਕੀਤਾ, ਉਹ ਜਿਹੇ ਉੱਥੇ ਹਾਲਾਤ ਨਹੀਂਗੇ, ਉੱਥੇ ਬਹੁਤ ਵਧੀਆ ਹਾਲਾਤ ਆ।
ਬਾਜੇਕੇ ਨੂੰ ਜਾਂ ਕਲਸੀ ਹੋਣਾਂ ਨੂੰ ਇਹ ਬਿਆਨ ਦੇਣ ਦੀ ਕੀ ਜ਼ਰੂਰਤ ਪੈ ਗਈ ਚਲਾਨ ਦੇ ਵਿੱਚ?
ਨਹੀਂ, ਕਲਸੀ ਹੋਣਾਂ ਕੋਈ ਬਿਆਨ ਨਹੀਂ ਦਿੱਤਾ।
ਦੁਨੀਆ ਦੇ ਸਭ ਤੋਂ ਵੱਡੀ ਉਮਰ ਦੇ ਦੌੜਾਕ ਸਰਦਾਰ Fauja singh ਦੀ ਪਿਛਲੇ ਦਿਨਾਂ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੂਰੀ ਦੁਨੀਆ ਭਰ ਦੇ ਵਿੱਚ ਜੋ Fauja singh ਨੂੰ ਜਾਣਦੇ ਸੀ ਜਾਂ ਫਿਰ ਜਿਹੜੇ ਖੇਡ ਨੂੰ ਪਿਆਰ ਕਰਦੇ ਸੀ, ਉਹਨਾਂ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਆਪਣੇ ਘਰ ਦੇ ਬਾਹਰ ਹੀ ਸੜਕ ਦੇ ਉੱਪਰ ਸੈਰ ਕਰ ਰਹੇ ਸੀ ਤੇ ਇੱਕ ਗੱਡੀ ਚਾਲਕ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਤੇ ਹਸਪਤਾਲ ਲਿਜਾਂਦਿਆਂ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਅੱਜ ਉਹਨਾਂ ਦੇ ਅੰਤਮ ਅਰਦਾਸ ਪਾਠ ਦੇ ਭੋਗ ਪਾਏ ਜਾਣਗੇ। ਇਸ ਵਕਤ ਜਲੰਧਰ ਦੇ ਸਮਸਤਪੁਰ ਗੁਰਦੁਆਰੇ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਇਤਿਹਾਸਕ ਗੁਰਦੁਆਰਾ ਆ। ਇਸ ਗੁਰਦੁਆਰੇ ਦੇ ਵਿੱਚ ਉਹਨਾਂ ਦੀ ਅੰਤਮ ਅਰਦਾਸ ਜਿਹੜੀ ਹੈ ਉਹ ਅੱਜ ਪਾਠ ਦੇ ਭੋਗ ਪਾਏ ਜਾਣੇ ਨੇ। ਇੱਕ ਵਾਰੀ ਤੁਹਾਨੂੰ ਇੱਥੋਂ ਦਾ ਮਾਹੌਲ ਵੀ ਦਿਖਾ ਦਈਏ। ਨਾਮਵਰ ਸ਼ਖਸੀਅਤਾਂ ਵੀ ਪਹੁੰਚਣਗੀਆਂ। ਹਾਲਾਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਜਦੋਂ ਉਹਨਾਂ ਦੀ ਅੰਤਿਮ ਸੰਸਕਾਰ ਹੋਇਆ ਸੀ ਤਾਂ ਉਹਦੇ ਵਿੱਚ ਸੀਐਮ ਭਗਵੰਤ ਮਾਨ ਵੀ ਪਹੁੰਚੇ ਸੀਗੇ ਤੇ ਅੱਜ ਵੀ ਵੱਡੀਆਂ ਸ਼ਖਸੀਅਤਾਂ ਪਹੁੰਚਣ ਦੀ ਉਮੀਦ ਜਿਹੜੀ ਹੈ ਉਹ ਵੀ ਲਾਈ ਜਾ ਰਹੀ ਹੈ। ਸਮਸਤਪੁਰ ਗੁਰਦੁਆਰਾ ਇਸ ਕਰਕੇ ਵੀ ਇਤਿਹਾਸਕ ਗੁਰਦੁਆਰੇ ਨੂੰ ਰੱਖਿਆ ਗਿਆ ਕਿਉਂਕਿ ਇਸ ਗੁਰਦੁਆਰੇ ਦਾ ਹਾਲ ਬਹੁਤ ਵੱਡਾ ਆ, ਇਸ ਦੀ ਪਾਰਕਿੰਗ ਬਹੁਤ ਵੱਡੀ ਹੈ ਤੇ ਉਹ ਇਸ ਕਰਕੇ ਇਹ ਇਸ ਗੁਰਦੁਆਰੇ ਨੂੰ ਜਿਹੜਾ ਵਾ ਚੁਣਿਆ ਗਿਆ ਸੀਗਾ। ਤਾਂ ਦੇਖੋ ਕਿ ਜਿਵੇਂ MP Amritpal Singh ਹੈਗੇ ਨੇ, ਉਹਨਾਂ ਦੇ ਫਾਦਰ ਸਾਹਿਬ ਪਹੁੰਚ ਰਹੇ ਨੇ, ਸਰਦਾਰ ਤਰਸੇਮ ਸਿੰਘ, ਤੇ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਜਾਣਨ ਦੀ ਕਿ ਗੱਲਬਾਤ ਕਰਨ ਦੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਘਾਟਾ ਆ ਉਹ ਇਸ ਵੇਲੇ ਪੂਰੇ ਸੰਸਾਰ ਭਰ ਨੂੰ, ਖੇਡ ਜਗਤ ਨੂੰ ਘਾਟਾ ਜਿਹੜਾ ਉਹ ਮਹਿਸੂਸ ਕਰ ਰਹੇ ਨੇ। MP Amritpal Singh Khalsa ਦੇ ਪਿਤਾ ਸਰਦਾਰ ਤਰਸੇਮ ਸਿੰਘ ਵੀ ਪਹੁੰਚੇ ਨੇ ਤੇ ਹੋਰ ਵੀ ਨਾਮਵਰ ਸ਼ਖਸੀਅਤਾਂ ਜਿਹੜੀਆਂ ਨੇ ਉਹ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਸਰਦਾਰ ਤਰਸੇਮ ਸਿੰਘ ਹੈਗੇ ਨੇ। ਤਰਸੇਮ ਸਿੰਘ ਜੀ, ਇੱਕ ਬਹੁਤ ਵੱਡਾ ਘਾਟਾ ਮੈਨੂੰ ਲੱਗਦਾ ਵੀ ਪੂਰੇ ਸੰਸਾਰ ਨੂੰ ਪਿਆ, ਖੇਡ ਜਗਤ ਨੂੰ ਪਿਆ। ਕਦੀ ਉੱਦਾਂ ਤੁਸੀਂ ਮੁਲਾਕਾਤ ਹੋਈ ਸੀ ਤੁਹਾਡੀ Fauja singh ਹੋਣਾਂ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਡੀ ਕੌਮ ਦੇ ਇੱਕ ਬਹੁਤ ਚਮਕਦੇ ਸਿਤਾਰੇ, ਜਿਨ੍ਹਾਂ ਨੇ ਸਾਡੀ ਕੌਮ ਦਾ ਨਾਂ, ਪੰਜਾਬ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕੀਤਾ, ਉਹਨਾਂ ਦਾ ਇਸ ਤਰੀਕੇ ਨਾਲ ਚਲੇ ਜਾਣਾ ਬਹੁਤ ਦੁਖਦਾਈ ਆ। ਤੇ ਅੱਜ ਉਹਨਾਂ ਦੀ ਅੰਤਿਮ Ardas ਆ ਤੇ ਉਹ ਘਾਟਾ ਤੇ ਬਹੁਤ ਵੱਡਾ ਵਾ, ਪਰ ਉਹ ਜੋ ਪਰਮੇਸ਼ਰ ਦਾ ਹੁਕਮ ਆ ਉਹਨੂੰ ਵੀ ਨਹੀਂ ਕੋਈ ਟਾਲ ਸਕਦਾ। ਇਸ ਕਰਕੇ ਅੱਜ ਅਸੀਂ ਉਹਨਾਂ ਦੇ ਅੰਤਿਮ Ardas ਸ਼ਾਮਲ ਹੋਣ ਵਾਸਤੇ ਆਏ ਹਾਂ। ਇਹ ਖੇਡ ਜਗਤ ਨੂੰ ਵੀ, ਸਾਡੇ ਪੰਜਾਬ ਨੂੰ ਵੀ, ਸਾਡੇ ਸਿੱਖ ਜਗਤ ਨੂੰ ਵੀ ਬਹੁਤ ਵੱਡਾ ਘਾਟਾ ਜੀ।
ਤੁਹਾਡੀ ਉੱਦਾਂ ਕਦੀ ਮੁਲਾਕਾਤ ਹੋਈ ਸੀ ਉਹਨਾਂ ਨਾਲ? ਕਿਉਂਕਿ ਬੜੇ ਜ਼ਿੰਦਾ ਦਿਲ ਇਨਸਾਨ ਸੀਗੇ, ਅਸੀਂ ਵੀ ਅਖੀਰਲੇ ਦਿਨਾਂ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਕੀਤੀ ਸੀ।
ਨਹੀਂ, ਮੇਰੀ ਫਿਜ਼ੀਕਲੀ ਉਹਨਾਂ ਨਾਲ ਕਦੀ ਮੁਲਾਕਾਤ ਨਹੀਂ ਹੋਈ, ਪਰ ਉਹਨਾਂ ਨੂੰ ਅਸੀਂ ਟੀਵੀ ਟੂਵੀ ਤੇ ਜਾਂ ਦੇਖਦੇ ਰਹੇ ਹਾਂ। ਬੜੀ ਚੜ੍ਹਦੀ ਕਲਾ 'ਚ ਵਾਲੇ ਸੀ, ਉਹਨਾਂ ਦੇ ਜਿਹੜੇ ਖਿਆਲਾਤ, ਬੜੇ ਸਾਦਗੀ ਜੀ ਵਾਲਾ ਜੀਵਨ ਸੀ ਉਹਨਾਂ ਦਾ, ਤੇ ਉਹ ਬਹੁਤ ਹਰੇਕ ਬੰਦੇ ਨੂੰ ਬਹੁਤ ਪ੍ਰਭਾਵਿਤ ਕਰਦਾ ਸੀ। ਸਾਨੂੰ ਉਹਨਾਂ ਦੀਆਂ ਜਿਹੜੀਆਂ ਗੱਲਾਂ ਬਹੁਤ ਵਧੀਆ ਲੱਗੀਆਂ ਕਿ ਜਿਹੜੀ ਉਹਨਾਂ ਨੇ ਇੱਕ ਇੰਟਰਵਿਊ 'ਚ ਕਹਿ ਰਹੇ ਸੀ ਕਿ ਮੈਨੂੰ ਪੱਗ ਲਾਹ ਕੇ ਕਹਿੰਦੇ ਦੌੜਨ ਵਾਸਤੇ, ਤੇ ਮੈਂ ਕਿਹਾ ਇਸ ਦੌੜ 'ਚ ਅਸੀਂ ਕਿ ਵੜੇਵੇਂ ਲੈਣੇ ਆ। ਤੇ ਉਹ ਜਿਹੜੀ ਚੀਜ਼ ਜਿਹੜੀ ਕਿ ਸਾਡੇ ਮਨ ਨੂੰ ਬੜੀ ਛੂਹੀ ਕਿ ਉਹਨਾਂ ਨੇ ਪੱਗ ਵਾਸਤੇ ਆਪਣੇ ਜਿਹੜਾ ਕੈਰੀਅਰ ਵੀ ਦਾਅ 'ਤੇ ਲਾਇਆ, ਪੱਗ ਦੀ ਆਨ ਸ਼ਾਨ ਨੂੰ ਬਾਹਰ ਰੱਖਿਆ। ਚਲੋ ਠੀਕ ਹੈ ਕਿ ਗੁਰੂ ਨੇ ਕਿਰਪਾ ਕੀਤੀ ਤੇ ਉਹ ਬੜੀ ਵੱਡੀ ਬਖਸ਼ਿਸ਼ ਸੀ ਜਿਹੜਾ ਉਹਨਾਂ ਦੇ ਬਹੁਤ ਵੱਡਾ ਨਾਂ ਜਿਹੜਾ ਸੰਸਾਰ ਤੇ ਸਾਡੇ ਸਿੱਖ ਜਗਤ ਦਾ, ਸਾਡੇ ਪੰਜਾਬ ਦਾ ਉਹਨਾਂ ਨੇ ਰੋਸ਼ਨ ਕੀਤਾ। ਇਸ ਕਰਕੇ ਮੇਰਾ ਖਿਆਲ ਹੈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਉਹਨਾਂ ਤੋਂ ਪ੍ਰੇਰਨਾ ਲੈਂਦੀਆਂ ਰਹਿਣਗੀਆਂ ਜੀ।
ਤੁਹਾਡੇ ਪੁੱਤਰ ਦੇ ਉੱਪਰ ਬਹੁਤ ਉਹਨਾਂ ਦੇ ਸਾਥੀ ਇਲਜ਼ਾਮ ਲਾਈ ਜਾ ਰਹੇ ਆ ਕਿ ਜੇਲ੍ਹ ਦੇ ਵਿੱਚ ਨਸ਼ਾ ਕਰਦੇ ਨੇ ਅੰਮ੍ਰਿਤਪਾਲ ਸਿੰਘ ਹੋਣੀ।
ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਬੇਤੁਕੀਆਂ ਜਿਹੀਆਂ ਗੱਲਾਂ ਜਿਹੜੀਆਂ ਨਾ, ਇਹ ਕਿਰਦਾਰ ਕੁਸ਼ੀ ਕਰਨ ਵਾਲੀ ਗੱਲ ਆ। ਜੇਲ੍ਹ ਆ, ਜੇਲ੍ਹ 'ਚ ਨਸ਼ੇ ਕੀ ਇਦਾਂ ਵੀ ਉੱਦਾਂ ਹੀ ਪਏ ਉੱਥੇ ਵੀ ਜਿਹੜੇ ਮਰਜ਼ੀ ਚੁੱਕ ਕੇ ਖਾਈ ਜਾਓ, ਹੈਂ? ਇਸ ਪ੍ਰਸ਼ਾਸਨ ਦੀ ਕੀ ਜ਼ਿੰਮੇਵਾਰੀ ਆ? ਪਹਿਲੀ ਗੱਲ ਤੇ ਇਹ ਜਿਹੋ ਜਿਹੀਆਂ ਪੰਜਾਬ ਦੀਆਂ ਜੇਲ੍ਹਾਂ 'ਚ ਸਾਡੀ ਸਰਕਾਰ ਨੇ ਹਾਲਾਤ ਕੀਤਾ, ਉਹੋ ਜਿਹੇ ਉੱਥੇ ਹਾਲਾਤ ਨਹੀਂਗੇ, ਉੱਥੇ ਬਹੁਤ ਵਧੀਆ ਹਾਲਾਤ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਝੂਠਾ ਪ੍ਰਾਪੇਗੰਡਾ ਕੀਤਾ ਜਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਉਹ ਪੂਰੀ ਚੜ੍ਹਦੀ।
ਮੰਤਰੀ ਬਾਜੇਕੇ ਨੂੰ ਜਾਂ ਕਲਸੀ ਹੋਣਾਂ ਨੂੰ ਇਹ ਬਿਆਨ ਦੇਣ ਦੀ ਕੀ ਜ਼ਰੂਰਤ ਪੈ ਗਈ ਚਲਾਨ ਦੇ ਵਿੱਚ?
ਕਲਸੀ ਹੋਣਾਂ ਕੋਈ ਬਿਆਨ ਨਹੀਂ ਦਿੱਤਾ ਜੀ, ਇਹ ਸਰਕਾਰ ਨੇ ਆਪਣੇ ਕੋਲੋਂ ਬਣਾ ਬਣਾ ਕੇ ਉਹਨਾਂ ਨੂੰ ਖਾਲੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਠੀਕ ਹੈ, ਠੀਕ ਹੈ। ਤੇ ਇਹ ਸਰਦਾਰ ਤਰਸੇਮ ਸਿੰਘ, ਜਿਨ੍ਹਾਂ ਨੇ Fauja singh ਦੇ ਬਾਰੇ ਵੀ ਗੱਲਬਾਤ ਕੀਤੀ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਦੇ ਉੱਪਰ ਕੱਲ੍ਹ ਦਾ ਬਹੁਤ ਇਲਜ਼ਾਮ ਲੱਗ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਨਸ਼ਾ ਕਰਦੇ ਨੇ, ਉਸ ਦੇ ਉੱਪਰ ਵੀ ਇਹਨਾਂ ਨੇ ਪ੍ਰਤੀਕਰਮ ਦਿੱਤਾ ਹੈ। ਤੇ ਇਸ ਵਕਤ ਜਦੋਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਮਾਹੌਲ ਜਿਹੜਾ ਵਾ ਇਸ ਵੇਲੇ ਸਮਸਤਪੁਰ ਗੁਰਦੁਆਰੇ ਦਾ, ਕਿ ਜਿੱਥੇ ਨਾਮਵਰ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਨੇ, ਰਾਜਨੀਤਿਕ ਸ਼ਖਸੀਅਤਾਂ ਵੀ ਪਹੁੰਚਣਗੀਆਂ, ਤੇ Fauja singh ਦਾ ਜਿਹੜਾ ਅੰਤਿਮ Ardas ਹੈ, ਪਾਠ ਦੇ ਭੋਗ ਹੈ ਜਿਹੜੇ, ਉਹ ਲਗਭਗ 1:30 ਵਜੇ ਤੋਂ ਲੈ ਕੇ 2 ਵਜੇ ਤੱਕ ਕੀਰਤਨ ਜਿਹੜਾ ਆ ਉਹ ਸਮਾਪਨ ਕੀਤਾ ਜਾਵੇਗਾ। ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਹੈਗੇ ਆ, ਤੇ ਉਹਨਾਂ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਗੱਲਬਾਤ ਕਰਨ ਦੀ ਕਿ ਬਹੁਤ ਵੱਡਾ ਘਾਟਾ ਇੱਕ ਖੇਡ ਜਗਤ ਨੂੰ, ਸਿੱਖ ਸਮਾਜ ਨੂੰ ਵੀ ਪਿਆ ਕਿ ਐਡੀ ਵੱਡੀ ਉਮਰ ਦੇ ਜਿਹੜੇ ਦੌੜਾਕ ਸੀਗੇ, ਪੂਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਨਾਮ ਸੀਗਾ, ਪੱਗ ਨੂੰ ਉਹਨਾਂ ਨੇ ਬਹੁਤ ਉੱਚਾ ਲੈ ਕੇ ਗਏ ਨੇ। ਉਹ ਆਪਣੀ ਸਿੱਖੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਰੌਸ਼ਨ ਕੀਤਾ, ਪੰਜਾਬ ਦਾ ਨਾਮ ਰੌਸ਼ਨ ਕੀਤਾ। ਤੇ ਅੱਜ ਉਹਨਾਂ ਦੇ ਪਾਠ ਦੇ ਭੋਗ ਜਿਹੜੇ ਆ ਉਹ ਸਮਸਤਪੁਰ ਗੁਰਦੁਆਰੇ ਦੇ ਵਿੱਚ ਪਾਏ ਜਾ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.